ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ? ਤੇ ਆਪਾਂ ਗੱਲ ਕਰਦੇ ਹਾਂ ਕਿ ਹੁਣ ਰੀਲ ਦੀ ਬਣਾਉਂਦੇ ਜਿਹੜੀ ਆਪਾਂ, ਤਾਂ ਉਹਦੇ ਵਿੱਚ ਗੱਲਾਂ ਇਹੀ ਆ ਕਿ ਆਪਣੀਆਂ ਜੇ ਤੁਹਾਨੂੰ ਵਧੀਆ ਲੱਗਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਫੇਸਬੁੱਕ ਦਾ ਚੈਨਲ ਹੈਗਾ ਆ ਕਮਲ ਸਿੰਘ ਤੇ ਇੰਸਟਾਗ੍ਰਾਮ ਦਾ ਹੈਗਾ ਆ ਰਾਈਡਰ DR ਸਾਹਿਬ। ਥੋੜ੍ਹੀ ਬਹੁਤੀ ਰਾਈਡਿੰਗ ਵੀ ਕਰ ਲਈਦੀ ਆ, ਬਾਈਕ ਰਾਈਡਿੰਗ, ਇਸ ਕਰਕੇ ਉਹਦੇ ਨਾਮ ਤੇ ਰੱਖਿਆ ਆ। ਤੇ YouTube ਤੇ ਹੈਗਾ Star Doctor Media. ਸੋ ਤਿੰਨਾਂ ਨੂੰ ਤੁਸੀਂ ਫੋਲੋ ਕਰੋ, ਲਾਈਕ, ਸ਼ੇਅਰ, ਕਮੈਂਟ ਤਾਂ ਜ਼ਰੂਰ ਕਰਨੇ ਆ ਤੇ ਸਬਸਕ੍ਰਾਈਬ ਜ਼ਰੂਰ ਕਰੋ ਮੇਰਾ ਚੈਨਲ, ਠੀਕ ਹੈ? YouTube channel ਵੀ, ਉੱਤੇ ਵੀ Video ਆਪਾਂ ਅਪਲੋਡ ਕਰਨੀਆਂ ਆ ਤੇ ਤੁਸੀਂ ਪਹਿਲਾਂ ਵੀ ਕੀਤੀਆਂ ਹੋਈਆਂ ਦੇਖ ਸਕਦੇ ਆ ਉਹਦੇ ਵਿੱਚ, ਹੈ ਨਾ। ਤੇ ਹੁਣ ਆਪਾਂ ਗੱਲ ਕਰਨੀ ਆ ਜਿਨ੍ਹਾਂ ਦਾ ਰੱਬ ਤੇ ਬਹੁਤ ਭਰੋਸਾ ਹੁੰਦਾ ਆ, ਦਿਲ ਤੋਂ ਹੁੰਦਾ ਭਰੋਸਾ ਨਾ ਰੱਬ ਤੇ, ਤੇ ਮਤਲਬ ਦੁਨੀਆ ਵਿੱਚ ਕੋਈ ਸਾਥ ਦੇਵੇ ਨਾ ਦੇਵੇ, ਬੰਦਾ ਅੱਕਿਆ ਥੱਕਿਆ ਵੀ ਹੁੰਦਾ ਲਾਈਫ ਤੋਂ, ਹੈ ਨਾ, ਬਹੁਤ ਹੋਣੇ ਆ ਮੇਰੇ ਵਰਗੇ ਵਿਚਾਰੇ, ਹੈ ਨਾ। ਤੇ ਗੱਲ ਆਪਾਂ ਉਹਨਾਂ ਦੀ ਕਰਨੀ ਆ, ਜਿੱਦਾਂ ਹਿੰਦੀ ਵਿੱਚ ਆ, ਹਿੰਦੀ ਵੀ ਸੁਣ ਲਿਓ ਨਾਲ, ਤੇ ਪੰਜਾਬੀ ਹਿੰਦੀ ਆਪਾਂ ਦੋਨਾਂ ਵਿੱਚ ਹੀ ਬੋਲਣੇ ਆ, ਸਟੇਟਸ ਸ਼ੇਅਰ ਜੋ ਵੀ ਹੈ ਨਾ। ਤੇ ਹਿੰਦੀ ਵਿੱਚ ਆ, ਕਹਿੰਦਾ, थक गया हूँ लेकिन हारा नहीं हूँ, थक गया हूँ लेकिन हारा नहीं हूँ, सुकून बस इस बात का है, मेरा रब है मेरे साथ, मैं बेसहारा नहीं हूँ। मेरा रब है मेरे साथ, मैं बेसहारा नहीं हूँ। ਸੋ ਇਹ ਉਹਨਾਂ ਲਈ ਆ ਜਿਹੜੇ ਰੱਬ ਤੇ ਭਰੋਸਾ ਰੱਖਦੇ ਆ ਤੇ ਆਪਣੀ ਲਾਈਫ ਨੂੰ ਅੱਗੇ ਵੱਲ ਨੂੰ ਚਲਾਉਂਦੇ ਆ। ਸੋ ਇਸ ਕਰਕੇ ਚਲੋ ਬਹੁਤ ਵੱਡੀ ਵਧੀਆ ਗੱਲ ਆ, ਇਹ ਵੱਡੀ ਵੀ ਗੱਲ ਆ ਕਿ ਜਿਹੜੇ ਰੱਬ ਦਾ ਸਹਾਰਾ ਲੈ ਕੇ ਹੀ ਅੱਗੇ ਵੱਲ ਨੂੰ ਤੁਰਦੇ ਆ। ਹੈ ਹੀ ਸਾਰਾ ਕੁਛ ਪਰਮਾਤਮਾ ਦਾ ਹੀ ਆ। ਸੋ ਇਸ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you, ਧੰਨਵਾਦ।